ਮੋਟਰਾਂ ਤੇ ਫਰਾਰ ਹੁਣ ਜਾਂਦੇ ਤੇ ਹੁਣ ਮੋਟਰਾਂ ਵਾਲੀ ਵੀ ਥੋੜੀ ਦਿਨ ਰਾਤ ਚੱਲਦੀ ਹੈ, ਚੌਵੀ ਘੰਟੇ ਚੱਲਦੀ ਹੈ।
ਲਾਈਟ ਤਾਂ ਵੀਰੇ ਸਾਡੇ ਤਾਂ ਮਹੀਨਾ ਹੋ ਗਿਆ ਆਉਂਦੀ ਨਹੀਂ।
ਇਹਨਾਂ ਨੇ ਔਰਤਾਂ ਦਾ ਵੀ ਹਜ਼ਾਰ ਰੁਪਏ ਕਿਹਾ ਸੀ, ਤੁਹਾਨੂੰ ਉਮੀਦ ਲੱਗਦੀ ਹੈ ਦੋ ਸਾਲ ਰਹਿ ਕੇ ਦੇਣਗੇ?
ਹਾਂਜੀ ਹਾਂ, ਉਮੀਦ ਹੈਗੀ ਆ ਪੂਰੀ।
ਕਈ ਲੋਕ ਇਹ ਵੀ ਕਹਿੰਦੇ ਨੇ ਵੀ ਯੂਨਿਟ ਘਟਾ ਦਿੰਦੇ, ਕਈ ਕਹਿੰਦੇ ਨੇ ਵੀ ਚਲੋ ਬਿੱਲ ਆਈ ਨਹੀਂ ਰਿਹਾ ਤਾਂ ਵੀ ਵਧੀਆ ਹੈ। ਤੁਸੀਂ ਕੀ ਸੋਚਦੇ ਹੋ ਵੀ ਇਹ ਜਿਹੜਾ ਫੈਸਲਾ ਲਿਆ ਬਿਲਕੁਲ ਫ੍ਰੀ ਵਾਲਾ, ਇਹ ਠੀਕ ਸੀਗਾ?
ਚੱਲ ਇੱਕ ਸਾਰ ਕਰਤੇ ਸਾਰੇ ਬਹੁਤ ਵਧੀਆ, ਹਲੇ ਤਾਂ ਲੱਖ ਰੁਪਇਆ ਬਚਦਾ ਸਾਲ ਦਾ, ਹੋਰ ਕੀ ਚਾਹੀਦਾ।
ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਕਈ ਲੋਕ ਕਹਿੰਦੇ ਪੰਜਾਬ 'ਚ, ਠੀਕ ਹੈ ਜੇ ਹੋਵੇ?
ਵੀ ਤੁਸੀਂ ਖੇਤੀ ਕਰੋ ਭਾਈ, ਲੋਕ ਮਰਨ ਆਪਣੇ ਨਾਲੇ ਲੜਾਈ ਨਹੀਂ ਹੋਊਗੀ, ਦਾਰੂ ਪੀ ਕੇ ਤਾਂ ਅਗਲਾ ਘਰੇ ਲੜ ਪੈਂਦਾ।
ਬਾਬਾ ਜੀ ਨੂੰ ਤਿੰਨ ਸਾਲ ਹੋ ਗਏ, ਕਿਵੇਂ ਦੇਖਦੇ ਹੋ, ਕੰਮ ਕਾਰ ਵਧੀਆ ਹੋਏ ਨੇ?
ਵਧੀਆ ਕਰ ਰਿਹਾ ਜੀ, ਵਧੀਆ ਕੰਮ ਬਣ।
ਤੁਹਾਨੂੰ ਕਿਹੜੀ ਸਹੂਲਤ ਮਿਲੀ ਹੈ?
ਕਾਨੀ।
ਤੁਹਾਨੂੰ ਸਹੂਲਤ ਕਿਹੜੀ ਕਿਹੜੀ ਮਿਲ ਗਈ?
ਸਾਨੂੰ ਤਾਂ ਆਹੀ ਆ, ਇੱਕ ਪਾਣੀ ਫਰੀ ਕਰਤਾ, ਇੱਕ ਲਾਈਟ ਫਰੀ ਕਰਤੀ ਸਾਨੂੰ, ਹੋਰ ਕੀ ਆਪਾਂ ਨੂੰ।
ਬਾਕੀ ਕੋਈ ਇਹ ਜਿਹੜਾ ਕਣਕ ਦਾ ਦਾਣਾ ਮਿਲਦਾ?
ਮਿਲਦਾ ਜੀ, ਮਿਲਦਾ ਮਿਲਦਾ ਮਿਲਦਾ।
ਕਿੰਨਾ?
ਇਹ ਪੰਜ ਕਿਲੋ ਮਹੀਨੇ।
ਸਰ ਜਾਂਦਾ?
ਸਾਰੇ ਤਾਂ ਸਾਰੇ ਜਿਹੜੀ ਸਰਕਾਰ ਦੇ ਰਹੀ ਹੈ ਆਪਾਂ ਨੂੰ, ਸਾਰੇ ਨਾਲ ਸਾਰੇ ਟੱਬਰ ਨੂੰ ਤੀਹ ਕਿਲੋ ਕਣਕ ਮਿਲ ਜਾਂਦੀ ਹੈ ਤੇ ਪੰਜ ਛੇ ਜੀ ਆਪਾਂ ਮਹੀਨੇ ਦਾ।
ਠੀਕ ਹੈ। ਜਿਹੜੀ ਪਿਛਲੀਆਂ ਸਰਕਾਰਾਂ ਸੀ ਉਹਦੇ ਨਾਲ ਫਰਕ ਲੱਗਿਆ ਕਿ ਨਹੀਂ?
ਫਰਕ ਆ ਜੀ, ਫਰਕ ਆ, ਫਰਕ ਆ, ਫਰਕ ਆ ਸਰਕਾਰ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਤਾਂ ਜ਼ਿਮੀਂਦਾਰਾਂ ਦਾ ਨੌਕਰੀ ਕਰਦਾ।
ਠੀਕ ਹੈ, ਠੀਕ ਹੈ। ਤੇ ਹੋਰ ਇੱਧਰ ਪਿੰਡ ਦੇ ਵਿੱਚ ਵਧੀਆ ਸਿਸਟਮ ਵਿਕਾਸ ਵਿਕੂਸ ਹੋਇਆ ਪਿਆ?
ਵਧੀਆ ਹੋਇਆ ਜੀ, ਵਧੀਆ ਹੋਇਆ।
ਠੀਕ ਹੈ। ਬਾਬਾ ਜੀ ਕੀ ਨਾਮ ਹੈ?
ਗੁਰਦੇਵ ਸਿੰਘ।
ਬਾਬਾ ਜੀ ਕੀ ਲੱਗਦਾ ਹੈ ਵੀ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ, ਨਵੀਂ ਵੀ, ਫਰਕ ਲੱਗਿਆ ਕੋਈ?
ਹਾਂ, ਫਰਕ ਤਾਂ ਹੈ ਉਹ ਜੀ।
ਕਿਹੜਾ ਕਿਹੜਾ ਫਰਕ ਲੱਗਿਆ?
ਬਸ ਮਕਾਨ ਪੈ ਗਿਆ ਨਵਾਂ, ਹੋਰ ਕੰਮ ਕਾਰ ਚੱਲੀ ਜਾਂਦਾ ਵਧੀਆ। ਨਰੇਗਾ ਜਿਹਾ, ਨਰੇਗਾ ਨਰੂਗਾ ਜਿਹਾ ਕਰੀ ਜਾਂਦਾ। ਹਾਂ।
ਉਧਰ ਚੱਲਦਾ ਕੰਮ ਜੀ?
ਹੈਂ, ਹੁਣ ਤਾਂ ਖੜਾ ਹਾਲੇ, ਚੱਲਿਆ ਨਹੀਂ।
ਠੀਕ ਹੈ।
ਹਾਂ।
ਗਰਮੀ ਕਰਕੇ ਬੰਦ ਹੈ ਜੀ। ਠੀਕ ਹੈ। ਹੋਰ ਹੋਰ ਕੋਈ ਕੋਈ ਦਿੱਕਤ ਤੁਹਾਨੂੰ?
ਹੈਂ?
ਕੋਈ ਸਮੱਸਿਆ ਕੀ ਹੈ ਤੁਹਾਡੀ?
ਸਮੱਸਿਆ ਤਾਂ ਸਾਡੀ ਆਈ ਆ, ਸਾਡਾ ਪਿਲਸਣ ਨਹੀਂ ਆਈ, ਦੋ ਤਿੰਨ ਮਹੀਨੇ ਹੋ ਗਏ, ਚਾਰ।
ਲੇਟ ਕਰਤੀ ਹੈ ਨਾ।
ਹੋਰ ਹੁਣ ਸਾਡਾ ਉਸੇ ਸਿਰ ਪਰ ਖਰਚਾ ਚੱਲਦਾ ਮਾੜਾ ਮੋਟਾ, ਹੋਰ ਦਵਾਈ ਬੂਟੀ। ਹਾਂ।
ਅੱਛਾ, ਬੈਂਕ 'ਚ ਆਉਂਦੀ ਹੈ ਇਹ, ਹੈ ਨਾ?
ਹੈਂ?
ਬੈਂਕ 'ਚ ਆਉਂਦੀ ਹੈ?
ਹਾਂ।
ਦੇਖਣ ਜਾਂਦੇ ਹੋਣੇ, ਉਹ ਕਹਿੰਦੇ ਆਈ ਨਹੀਂ।
ਆਈ ਨਹੀਂ। ਹਾਂ।
ਮਤਲਬ ਲੇਟ ਹੋ ਗਈ ਲੱਗਦਾ ਹੈ ਨਾ?
ਬਹੁਤ।
ਕਿੰਨੇ ਮਹੀਨੇ ਦੀ ਨਹੀਂ ਆਈ ਜੀ?
ਮਹੀਨੇ ਦਾ ਜੀ ਇੱਕ ਮਹੀਨੇ ਦੀ ਮਿਲੀ ਸੀ, ਜਦੋਂ ਨਵਾਂ ਸਾਲ ਚੜ੍ਹਿਆ, ਇੱਥੇ ਤਾਂ ਮਿਲੀ ਉਹਦੀ ਹੈ।
ਠੀਕ ਹੈ। ਤੁਹਾਡੇ ਇੱਧਰ ਕੋਈ ਨਸ਼ੇ ਦੀ ਸਮੱਸਿਆ ਹੈਗੀ ਹੈ ਇਲਾਕੇ 'ਚ?
ਹੈਂ?
ਨਸ਼ੇ ਦੀ ਸਮੱਸਿਆ ਹੈਗੀ ਇਲਾਕੇ 'ਚ?
ਨਸ਼ੇ ਦੀ?
ਹੂੰ।
ਸਾਰੇ ਨਸ਼ਾ ਨੁਸ਼ਾ ਤਾਂ ਕੋਈ ਨਹੀਂ ਹੈਗਾ ਸਾਡੇ ਤਾਂ, ਬਸ ਠੇਕਾ ਖੁੱਲਿਆ ਵਾ ਰੁੜਕੀ ਅੱਡੇ, ਜਿਹੜੇ ਦਾ ਜੀ ਕਰਦਾ ਆਪਣਾ ਭੋਗ ਲਾਇਆ ਹੁੰਦਾ। ਹੋਰ ਨਹੀਂ ਦੂਆ ਨਹੀਂ ਹੈਗਾ ਵੀ ਐਂ ਟੀਕਾ ਟੂਕਾ ਲਾਉਣੇ ਵਾਲਾ ਸਾਡੇ ਨਹੀਂ ਹੈਗਾ। ਆਹ ਤਾਂ ਸਾਡੇ ਮੌਜ ਹੈ, bhukhi ਵਾਲਾ ਨਹੀਂ ਹੈ, feem ਵਾਲਾ ਨਹੀਂ ਹੈ, ਕੋਈ ਨਹੀਂ ਹੈ। ਬਸ ਆਹ ਮੁੰਡੇ ਪੰਜ ਚਾਰ ਦਾਰੂ ਦੂਰੂ ਪੀਣੇ ਵਾਲੇ ਬਸ ਪੀ ਪੂ ਲੈਂਦੇ ਨੇ।
ਆ ਕਈ ਲੋਕ ਕਹਿੰਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਕਈ ਲੋਕ ਕਹਿੰਦੇ ਪੰਜਾਬ 'ਚ ਭੁੱਕੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਠੀਕ ਹੈ ਜੇ ਹੋਵੇ?
ਇਹ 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 ਤਾਂ ਹੋ ਜਾਵੇ ਠੀਕ ਆ, ਫਿਰ ਲੋਕ ਆ ਟੀਕ ਕਾਹਨੂੰ ਲਾਉਣ?
ਹਾਂਜੀ, ਲੋਕ ਟੀਕੇ ਕਾਹਨੂੰ ਲਾਉਣ ਜੇ ਇਹ ਹੋ ਜਾਏ ਹੈ ਤਾਂ ਠੀਕ। ਬਾਹਰ ਹੋਈ ਵੀ ਹੈ ਸੂਬੇ 'ਚ, ਮੈਂ ਬਾਹਰ ਜਾਂਦਾ ਹੁੰਦਾ ਗੱਡੀਆਂ ਗੁੱਡੀਆਂ ਪਰ।
ਮਤਲਬ ਤੁਸੀਂ ਦੂਜੇ ਪਾਸੇ ਦੂਜੇ ਸੂਬੇ 'ਚ ਜਾਂਦੇ ਸੀਗੇ ਕਿ ਟਰੱਕ ਚਲਾਉਂਦੇ ਸੀ? ਅੱਛਾ,
ਬਾਹਰ ਤਾਂ ਆਮ ਜਿੰਨਾ ਮਰਜ਼ੀ ਕਰ ਲੈ ਕੰਮ।
ਤੇ ਉਧਰ ਮਤਲਬ ਦੂਜੇ ਸੂਬਿਆਂ 'ਚ ਕਈਆਂ 'ਚ ਹੋ ਰਹੀ ਹੈ ਨਾ, ਤੁਹਾਡੇ ਇੱਧਰ ਰਾਜਸਥਾਨ ਵੀ ਹੋ ਰਹੀ ਹੈ ਤੇ
ਨਕਲ ਹੁੰਦੀ ਆ ਯੂਪੀ 'ਚ। ਹਾਂ, ਡੋਡ ਡੰਡ ਸਭ ਲੋਕ ਬੀਜਦੇ ਨੇ ਖੇਤੀ।
ਉਧਰ ਠੇਕੇ ਵੀ ਖੁੱਲੇ ਹੋਏ ਨੇ
ਹਾਂ, ਇੱਧਰ ਆਪਣੇ ਪੰਜਾਬ 'ਚ ਕੁੜੀ ਚੋਦ ਦਾ ਕਸਮਾਣਾ ਹੈ। ਜੇ ਆਪਣੇ ਹੋ ਜਾ ਫਿਰ ਅੱਧੇ ਲੋਕ ਹਟ ਜਾਣਗੇ ਬੱਚ ਹੈ ਹੈ।
ਉਹਦੇ ਫਾਇਦੇ ਕੀ ਨੇ ਜੀ ਉਹ ਖਾਣ ਦੇ?
ਫਾਇਦੇ ਤਾਂ ਉਹਦੇ ਆਏ ਨੇ ਵੀ ਜਿਹਨੂੰ ਕੋਈ ਪ੍ਰੋਬਲਮ ਆ, ਹੁਣ ਦਵਾਈਆਂ ਨੂੰ feem ਪੈਂਦੀ ਹੈ, ਪੈਂਦੀ ਹੈ ਕਿ ਨਹੀਂ ਪੈਂਦੀ? ਆ ਤੂੰ ਮੈਨੂੰ ਤੂੰ ਕਹਿੰਦੇ ਵੀ ਹਾਂ ਨਹੀਂ ਪੈਂਦੀ, ਪੈਂਦੀ ਹੈ ਵੀ। ਗਾਂਧੀ ਆ ਪਟਿਆਲੇ ਵਾਲਾ ਤਾਂ ਉਹ ਰੋਜ਼ ਪਿੱਟਦਾ ਉਹ ਵੀ ਤੁਸੀਂ ਖੇਤੀ ਕਰੋ ਭਾਈ, ਲੋਕ ਮਰਨ ਆਪਣੇ, ਨਾਲੇ ਲੜਾਈ ਨਹੀਂ ਹੋਊਗੀ। ਦਾਰੂ ਪੀ ਕੇ ਤਾਂ ਅਗਲਾ ਘਰੇ ਲੜ ਪੈਂਦਾ। ਉਹ ਤਾਂ ਗਾਂਧੀ ਦਾ ਬਹੁਤ ਕੁਝ ਕਹਿੰਦਾ।
ਅੱਛਾ, ਮਤਲਬ ਉਧਰ ਵੀ ਮਿਲਦੀ ਵੀ ਆਮ ਹੋਣੀ ਹੈ ਨਾ, ਤੇ ਜੇ ਫਿਰ ਫ- ਹੋਵੇ ਤਾਂ ਫਿਰ ਕਿਸਾਨ ਕਿਸਾਨਾਂ ਨੂੰ ਫਾਇਦਾ ਹੋਊਗਾ ਕੋਈ ਇਹਦਾ?
ਉਹ ਤਾਂ ਠੇਕੇ ਨੇ ਹੈਂ,
ਕਿਸਾਨਾਂ ਨੂੰ
ਕਿਸਾਨਾਂ ਨੂੰ ਆਪੇ ਫਾਇਦਾ ਹੋਊਗਾ, ਜੇ ਬੀਜਣਗੇ ਆਪੇ ਵਿਕੂਗੀ ਉਹਨਾਂ ਦੀ। ਹਾਂ, ਉਹਦੇ ਤਾਂ ਆਪਣੇ ਕੁਛ ਵੀ ਨਹੀਂ ਹੈਗਾ, ਬਸ ਤਾਂ ਠੇਕੇ ਨੇ ਕੁੜੀ ਚੋਦ ਦਾ। ਹਾਂ,
ਪਹਿਲਾਂ ਉਰੇ ਵੀ ਹੁੰਦੇ ਸੀ ਪੰਜਾਬ 'ਚ ਕਹਿੰਦੇ।
ਵੀ ਸਾਨੂੰ ਤਾਂ ਪਤਾ ਨਹੀਂ ਪੰਜਾਬ 'ਚ ਹੁੰਦੇ ਤੇ ਕਿ ਨਹੀਂ ਹੁੰਦੇ ਤੇ, ਜਿਹੜੀ ਗੱਲ ਹੈ। ਹਾਂ, ਉਰੇ ਦਾ ਗਾਂਧੀ ਬਹੁਤ ਪਿੱਟਦਾ ਪਟਿਆਲੇ ਵਾਲਾ, ਜਦ ਇਹਨਾਂ ਦੀ ਸਰਕਾਰ ਤੇ ਕਾਂਗਰਸ ਦੀ ਜਦ ਬਹੁਤ ਕਹਿੰਦਾ ਤਾ ਵੀ ਸਾਡੇ ਤੇ ਬੀਜ ਲਓ, ਕਿਆ ਗੱਲ ਹੈ।
ਉਹਦਾ ਕੋਈ ਨੁਕਸਾਨ ਹੈਗਾ ਜੀ?
ਨੁਕਸਾਨ ਉਹਦਾ ਕਾਹਦਾ ਸਮਝ, ਸਾਰਾ ਦੁਪਹਿਰ ਸਾਰਾ ਦੁਪਹਿਰਾ ਉੱਪਰ ਨੂੰ ਲੰਘ ਜਾਂਦਾ, ਨਾ ਧੁੱਪ ਲੱਗੇ ਨਾ ਛਾਂ ਲੱਗੇ ਸਹੀ।
ਅਹ ਕੀ ਨਾਮ ਹੈ ਅੰਕਲ ਜੀ?
ਬਲਕਾਰ ਸਿੰਘ ਆ ਵੀਰੇ।
ਅੰਕਲ ਜੀ, ਸਰਕਾਰਾਂ ਸਾਰੀਆਂ ਦੇਖੀਆਂ, ਇਹਨਾਂ ਨੂੰ ਤਾਂ ਅਜੇ ਤਿੰਨ ਕੁ ਸਾਲ ਹੋਏ ਨੇ, ਕੋਈ ਫਰਕ ਲੱਗਿਆ ਉੱਪਰਲੇ ਪੱਧਰ ਤੋਂ ਲੈ ਕੇ ਥੱਲੇ ਤੱਕ?
ਹਾਂਜੀ ਹਾਂ, ਬਹੁਤ ਵਧੀਆ ਹੈ।
ਕੋਈ ਦੱਸੋ ਵੀ ਕਿਹੜੀ ਚੀਜ਼ ਪਹਿਲਾਂ ਨਹੀਂ ਹੋਈ ਜਿਹੜੀ ਹੁਣ ਹੋਈ?
ਦੇਖੋ, ਸਾਨੂੰ ਹੁਣ ਜਦ ਕੱਚੇ ਮਕਾਨਾਂ ਦੇ ਪੈਸੇ ਮਿਲ ਗਏ, ਸਾਡੇ ਗਰੀਬਾਂ ਦੇ ਮਕਾਨ ਪੈ ਗਏ।
ਹੂੰ ਹੂੰ
ਠੀਕ ਹੈ ਜੀ, ਪਹਿਲਾਂ ਵੀ ਪੈ ਗਏ, ਚੱਲ ਹੁਣ ਵੀ ਪੈ ਗਏ।
ਹੂੰ।
ਉਹ ਇਹ ਸਰਕਾਰਾਂ ਨੇ ਵਧੀਆ ਕੰਮ ਕਰਿਆ, ਹਰੇਕ ਪਿੰਡ ਦੇ ਵਿੱਚ ਕੰਮ ਚੱਲਦਾ ਬਸ।
ਇੱਕ ਜਿਵੇਂ ਬਿਜਲੀ ਵਾਲਾ ਕਹਿ ਰਹੇ ਨੇ ਵੀ ਸਹੂਲਤ ਦਿੱਤੀ ਹੈ, ਕਈ ਲੋਕ ਇਹ ਵੀ ਕਹਿੰਦੇ ਨੇ ਵੀ ਯੂਨਿਟ ਘਟਾ ਦਿੰਦੇ, ਕਈ ਕਹਿੰਦੇ ਨੇ ਵੀ ਚਲੋ ਬਿੱਲ ਆ ਹੀ ਨਹੀਂ ਰਿਹਾ ਤਾਂ ਵੀ ਵਧੀਆ ਹੈ। ਤੁਸੀਂ ਕੀ ਸੋਚਦੇ ਹੋ ਵੀ ਇਹ ਜਿਹੜਾ ਫੈਸਲਾ ਲਿਆ ਬਿਲਕੁਲ ਫ੍ਰੀ ਵਾਲਾ, ਇਹ ਠੀਕ ਸੀਗਾ?
ਦੇਖੋ ਜੀ, ਠੀਕ ਹੀ ਹੈ, ਪਰ ਬਹੁਤ ਵਧੀਆ ਗਰੀਬਾਂ ਖਾਤਰ, ਸਾਰੇ ਖਾਤਰ ਇੱਕ ਸਾਰ ਕਰਤੇ। ਪਹਿਲਾਂ ਸਾਡੇ ਲੋਕਾਂ ਨੂੰ ਕਰਿਆ ਪਤਾ, ਫਿਰ ਕਹਿੰਦੇ ਤੇ ਵੀ ਇਹਨਾਂ ਨੂੰ ਉਹ ਕਰਿਆ ਵਾ।
ਹੂੰ
ਹੁਣ ਸਾ ਚੱਲ ਇੱਕ ਸਾਰ ਕਰਤੇ ਸਾਰੇ, ਬਹੁਤ ਵਧੀਆ।
ਹੂੰ ਹੂੰ ਹੂੰ।
ਹਾਲੇ ਤਾਂ ਲੱਖ ਰੁਪਈਆ ਬਚਦਾ ਸਾਲ ਦਾ, ਹੋਰ ਕੀ ਚਾਹੀਦਾ ਜੀ।
ਗਰਮੀ 'ਚ ਬਿੱਲ ਨਹੀਂ ਆਉਂਦਾ ਜੀ?
ਨਾ ਜੀ, ਜਮਾਂ ਵੀ ਨਹੀਂ ਆਉਂਦਾ।
ਹੂੰ
ਜੋ ਮੰਨ ਲਓ ਬੰਦਾ ਏ ਸੀ ਲਾ ਕੇ ਬੈਠੂਗਾ, ਉਹਨੂੰ ਤਾਂ ਆਊਗਾ ਹੀ ਆਊਗਾ।
ਹੂੰ ਹੂੰ
ਹੁਣ ਸਾਡੇ ਤਾਂ ਪੱਖੇ ਨੇ, ਪੱਖੇ ਨਾਲ ਸਾਨੂੰ ਆਉਂਦਾ ਕੋਈ ਨਹੀਂ।
ਹੂੰ।
ਕਿ ਨਹੀਂ ਜੀ?
ਇੱਕ ਮੁਫਤ ਆਟਾ ਦਾਲ ਵਾਲੀ ਜਿਹੜੀ ਸਕੀਮ ਹੈ, ਕਹਿੰਦੇ ਵੀ ਪੰਜਾਬ ਸਰਕਾਰ ਨੇ ਬੰਦ ਕਰਤਾ ਹੋਇਆ, ਸਿਰਫ ਸੈਂਟਰ ਵਾਲਾ ਮਿਲ ਰਿਹਾ ਜਿਹੜਾ ਪੰਜ ਕਿਲੋ ਸ਼ਾਇਦ ਕਣਕ ਹੈ ਨਾ, ਤੇ ਉਹ ਜਿਹੜੀ ਇਹਨਾਂ ਨੇ ਬੰਦ ਕਰੀ ਹੈ ਉਹਦਾ ਕੋਈ ਨੁਕਸਾਨ ਹੋਇਆ ਤੁਹਾਨੂੰ?
ਦੇਖੋ ਜੀ, ਪਹਿਲਾਂ ਤਾਂ ਇੱਕੋ ਵਾਰੀ ਮਿਲਦੀ ਹੈ ਜੀ, ਕਿਹੜਾ ਸਾਨੂੰ ਦੋ ਕਣਕਾਂ ਮਿਲਦੀਆਂ ਸੀ।
ਠੀਕ ਹੈ।
ਪਹਿਲਾਂ ਕਿਹੜਾ ਵੀ ਦੂਈ ਗੌਰਮੈਂਟ punjab government ਦਿੰਦੀ ਤੀ ਜਾਂ ਦਿੱਲੀ ਵਾਲੀ ਗੌਰਮੈਂਟ ਦਿੰਦੀ ਤੀ, ਮਿਲਦੀ ਤਾਂ ਇੱਕੋ ਗੱਲ ਤੇ ਇੱਕੋ ਗੱਲ ਹੈ।
ਹੂੰ ਹੂੰ ਕਹਿੰਦੇ ਘਟਾਤੀ ਹੁਣ।
ਨਹੀਂ ਜੀ, ਘਟਾਤੀ ਹੁਣ ਇਹਨਾਂ ਨੂੰ ਪਤਾ ਹੋਊਗਾ ਜੀ।
ਹੂੰ
ਪਹਿਲਾਂ ਵੀ ਇੰਨੀ ਮਿਲਦੀ ਤੀ, ਹੁਣ ਵੀ ਇੰਨੀ ਮਿਲਦੀ ਹੈ।
ਮਤਲਬ ਹੁਣ ਕਿੰਨੀ ਆ ਰਹੀ ਹੈ ਟੋਟਲ?
ਹੁਣ ਸਾਨੂੰ ਪੰਜ ਕਿੱਲੋ ਦਿੰਦੇ ਨੇ ਜੀ ਮਹੀਨੇ ਦੀ।
ਠੀਕ ਹੈ ਜੀ, ਸਰ ਜਾਂਦਾ।
ਹਾਂ, ਸਰ ਜਾਂਦਾ, ਹੋਰ ਕੀ, ਸਰਨਾ ਹੀ ਪੈਂਦਾ ਜੀ। ਬਾਕੀ ਪਾਉਣਾ ਮੁੱਲ ਲੈ ਲੈਂਦਾ, ਹੁਣ ਬੰਦਾ ਮੁੱਲ ਵੀ ਲੈ ਸਕਦਾ ਜਾਂ ਮਿਹਨਤ ਕਰਦੇ ਆ ਕਿ ਨਹੀਂ ਜੀ?
ਹੂੰ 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 ਇੱਕ ਮਤਲਬ ਇੱਕ ਸਰਕਾਰੀ ਦਫ਼ਤਰ ਜਾਂਦੇ ਹੋਣੇ ਹੋ, ਉੱਥੇ ਕੋਈ ਰਿਸ਼ਵਤ ਵਗੈਰਾ ਦਾ ਹੈਗਾ ਕੋਈ ਸਿਸਟਮ ਹੋਣ ਕਿ ਬੰਦ ਆ ਜਮਾਂ ਹੀ?
ਬੰਦੇ ਆ ਜੀ, ਵਧੀਆ ਕੰਮ ਹੋ ਰਹੇ ਨੇ ਸਾਰਾ, ਹਰੇਕ ਬੰਦਾ ਕਹਿੰਦਾ ਵੀ ਵਧੀਆ ਕੰਮ ਚੱਲਦਾ।
ਮੰਗਦੇ ਤਾਂ ਨਹੀਂ ਪੈਸੇ ਚੋਰੀ ਚੋਰੀ ਵੀ?
ਨਾ ਜੀ ਨਾ, ਚੋਰੀ ਦਾ ਚੋਰੀ ਕੋਈ ਵੀ ਨਹੀਂ ਮੰਗਦਾ ਜੀ।
ਅੱਛਾ।
ਆਪਾਂ ਕੀ ਗਰੀਬ ਬੰਦੇ ਤੇ ਕੀ ਮੰਗੂਗਾ? ਜਿਹਨੇ ਤਕੜੇ ਕੰਮ ਕਰਾਉਣੇ ਨੇ ਉਹ ਜੋ ਮਰਜ਼ੀ ਕਰੇ ਅਗਲਾ।
ਹੂੰ
ਪਰ ਕਦੇ ਸੁਣਿਆ ਤਾਂ ਹੈ ਹੀ ਨਹੀਂ ਵੀ ਵਧੀਆ ਕੰਮ ਹੁੰਦੇ ਹਰੇਕ ਬੰਦੇ ਦੇ, ਦਫ਼ਤਰ 'ਚ ਜਾਂਦੇ ਨੇ, ਵਧੀਆ ਕੰਮ ਹੁੰਦੇ ਨੇ।
ਹੂੰ ਹਾਂ, ਇੱਕ ਮਾਨ ਸਰਕਾਰ ਨੇ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਕਹਿੰਦੇ ਨਸ਼ਾ ਬਿਲਕੁਲ ਖਤਮ ਕਰ ਦੇਣਾ ਪੰਜਾਬ ਚੋਂ। ਤੁਹਾਡੇ ਇਲਾਕੇ 'ਚ ਸਮੱਸਿਆ ਹੈਗੀ ਆ ਕੋਈ?
ਨਹੀਂ ਜੀ, ਸਾਡੇ ਬਹੁਤ ਵਧੀਆ ਫਤਿਹਗੜ੍ਹ ਜ਼ਿਲ੍ਹੇ 'ਚ ਆਪਣੇ ਵਧੀਆ ਚੱਲਦਾ, ਕੋਈ ਇਹੋ ਜਿਹੀ ਵੈਸੀ ਗੱਲ ਨਹੀਂ।
ਠੀਕ ਹੈ। ਹੂੰ ਉਹਦੇ ਸਰਕਾਰ ਦਾ ਸਿਸਟਮ ਠੀਕ ਹੈ ਜੀ?
ਇਹ ਸਰਕਾਰ ਦਾ ਬਹੁਤ ਵਧੀਆ, ਜਿਹਦੇ ਘਰ ਉੱਜੜ ਗਏ ਉਹਨਾਂ ਦੇ ਮਾਵਾਂ ਦਾ ਬਾਪ ਬਾਪਾਂ ਦਾ ਕੀ ਹੋਊਗਾ ਕਿ ਨਹੀਂ ਜੀ?
ਹੂੰ ਹੂੰ ਹੂੰ
ਬਹੁਤ ਵਧੀਆ ਇਹ ਸਿਸਟਮ। ਜੇ ਨਸ਼ਾਖੋਰੀ ਖਤਮ ਹੋ ਗਈ, ਵਧੀਆ ਜ਼ਿੰਦਗੀ ਸੁ ਸੁਧਰ ਜੂਗੀ ਜਵਾਕਾਂ ਦੀ, ਪੜ੍ਹੇ ਲਿਖਣਗੇ, ਠੀਕ ਹੈ ਨਾ ਜੀ?
ਅੱਗੇ ਜੀ ਜਿਵੇਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਲੈਕਸ਼ਨ ਆ ਰਿਹਾ, ਤੁਹਾਨੂੰ ਪਤਾ ਹੈ ਦੋ ਸਾਲ ਰਹਿ ਗਏ ਮਾਨ ਸਰਕਾਰ ਦੇ, ਤਾਂ ਉਸ ਤੋਂ ਬਾਅਦ ਕੀ ਮਾਹੌਲ ਲੱਗ ਰਿਹਾ ਤੁਹਾਨੂੰ ਪੰਜਾਬ ਦੇ ਵਿੱਚੋਂ? ਇੱਕ ਨੌਜਵਾਨ ਅੰਮ੍ਰਿਤਪਾਲ ਉਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਕਿਵੇਂ ਦੇਖਦੇ ਹੋ? ਕਹਿੰਦੇ ਵੀ ਐਨ ਐਸ ਜਿਹੜਾ ਵਧਾਇਆ ਹੋਇਆ ਉਹਦਾ ਫੇਰ।
ਦੇਖੋ ਜੀ, ਸਰਕਾਰਾਂ ਨੇ ਇਹ, ਇਹਦੇ ਵਿੱਚ ਆਪਾਂ ਨੂੰ ਕੋਈ ਪਤਾ ਨਹੀਂ ਕਿ ਨਹੀਂ ਜੀ? ਕੋਈ ਵੀ ਆ ਸਕਦੀ ਹੈ, ਜਨਤਾ ਹੈ ਇਹ।
ਅੱਛਾ, ਮਤਲਬ ਤੁਹਾਨੂੰ ਪਿਛਲੇ ਪਿਛਲੀਆਂ ਪਾਰਟੀ ਦੇ ਮੁਕਾਬਲੇ ਵਧੀਆ ਲੱਗੀ ਹੈ?
ਇਹ ਵਧੀਆ ਜੀ, ਬਹੁਤ ਵਧੀਆ।
ਉਹਨਾਂ ਨੇ ਕੋਈ ਕੰਮਕਾਰ ਉਦੋਂ ਕਰੇ ਸੀ ਕਿ ਹੋਏ ਨਹੀਂ ਉਦੋਂ?
ਦੇਖੋ, ਕੰਮ ਹੁੰਦੇ ਜ਼ਰੂਰ ਤੇ ਉਹ ਵੀ ਕੰਮ ਹੁੰਦੇ ਵੀ ਤੇ ਉਹ ਠੀਕ ਹੈ ਨੀ ਜੀ, ਗਰੀਬਾਂ ਦੇ ਘੱਟ ਹੁੰਦੇ ਤੇ।
ਹੂੰ ਹੂੰ ਕਾਗਜ਼ਾਂ 'ਚ ਹੋ ਜਾਂਦੇ ਸੀ ਹੈਂ।
ਹੋਰ ਤਾਂ ਆ ਜਾਂਦਾ ਹੁੰਦੀ, ਉਹ ਤਾਂ ਪਤਾ ਹੀ ਹੈ ਹਰੇਕ ਬੰਦੇ ਨੂੰ।
ਠੀਕ ਹੈ, ਧੰਨਵਾਦ। ਕੀ ਨਾਮ ਹੈ ਬਾਬਾ ਜੀ?
ਹਰਜਿੰਦਰ ਸਿੰਘ।
ਬਾਬਾ ਜੀ, ਪੰਜਾਬ ਦੇ ਵਿੱਚ ਜਿਹੜੇ ਵੀ ਕੰਮਕਾਰ ਮਾਨ ਸਰਕਾਰ 'ਚ ਹੋ ਰਹੇ ਨੇ ਜਾਂ ਪਹਿਲਾਂ ਹੁੰਦੇ ਸੀਗੇ, ਕਿਹੜਾ ਠੀਕ ਲੱਗੀ ਆ ਸਰਕਾਰ ਹੁਣ ਤੱਕ? ਤੁਸੀਂ ਸਾਰੀਆਂ ਦੇਖਿਆ ਨੇ, ਕੈਪਟਨ ਦੇਖਿਆ, ਬਾਦਲ ਦੇਖਿਆ ਤੇ Bhagwant Mann, ਕਿਹੜਾ ਵਧੀਆ ਲੱਗਿਆ ਮੁੱਖ ਮੰਤਰੀ?
ਵਧੀਆ ਤਾਂ ਇਹੀ ਲੱਗਿਆ ਜੀ Bhagwant Mann.
ਕਿਹੜੇ ਪੱਖੋਂ?
ਜਾਂ ਹੁਣ ਲਾਈਟ ਲਾਈਟ ਪਹਿਲਾਂ ਫ੍ਰੀ ਨਹੀਂ ਸੀ ਪੂਰਾ ਵੀ, ਮੋਟਰਾਂ 'ਤੇ ਫਰਾਰ ਹੋ ਜਾਂਦੇ ਤੇ ਹੁਣ ਮੋਟਰਾਂ ਵਾਲੀ ਵੀ ਥੋੜ੍ਹੀ ਦਿਨ ਰਾਤ ਚੱਲਦੀ ਹੈ, ਚੌਵੀ ਘੰਟੇ ਚੱਲਦੀ ਹੈ।
ਹੂੰ ਅੱਛਾ।
ਬੰਦ ਕਰਕੇ ਆਉਂਦੇ ਤੇ ਪਹਿਲਾਂ ਰਾਤ ਨੂੰ ਵੀ ਘੁੰਮਦੇ ਤੇ ਇੱਥੇ ਮੋਟਰਾਂ ਪਰ, ਹੁਣ ਐਤਕੀ ਘੁੰਮੇ ਹੀ ਨਹੀਂ ਜਮਾ, ਦੋ ਸਾਲ ਹੋ ਗਏ।
ਹੂੰ
ਹੁਣ ਐ ਨਜ਼ਾਰਾ ਲਾਈਟਾਂ ਦਾ ਵੀ।
ਉਹ ਕਹਿੰਦੇ ਕੈਪਟਨ ਨੇ ਵੀ ਪਹਿਲਾਂ ਦਿੱਤੀ ਹੋਈ ਸੀ ਪੂਰੀ ਲਾਈਟ।
ਲੈ ਨਾ ਇਹ ਭੋਰਾ ਵੀ ਨਹੀਂ, ਚਾਰ ਅੱਠ ਘੰਟੇ ਵੀ ਜਿਹੜੀ ਹੁੰਦੀ ਸੀ ਉਹ ਚੋਂ ਵੀ ਚਾਰ ਘੰਟੇ ਹੀ ਦਿੰਦਾ ਤੇ
ਹੂੰ ਉਹ ਤਾਂ ਹੂੰ ਤੁਹਾਡੇ ਨੇੜੇ ਦੇ ਸੀਗੇ ਇੱਧਰ ਪਟਿਆਲੇ ਦੇ ਕੈਪਟਨ, ਤੇ ਇੱਧਰ ਇਲਾਕੇ ਦੇ ਵਿੱਚ ਆਉਂਦੇ ਜਾਂਦੇ ਰਹੇ ਨੇ ਕਿ ਨਹੀਂ?
ਨਹੀਂ ਜੀ, ਬਸ ਨਹੀਂ ਆਏ।
ਹੂੰ ਆਇਆ ਨਹੀਂ? ਤੇ ਉਦੋਂ ਉਦੋਂ ਕੰਮ ਕਾਰ ਕੋਈ ਹੋਏ ਨੇ?
ਨਹੀਂ ਜੀ ਹੋਏ। ਬਸ।
ਨ- ਨਸ਼ੇ ਨੁਸ਼ੇ ਦੀ ਸਮੱਸਿਆ ਹੈਗੀ ਇੱਧਰ ਇਲਾਕੇ 'ਚ?
ਨਾ ਜੀ, ਤੇਰਾ ਕੋਈ ਨਹੀਂ ਖਾਂਦਾ ਨਹੀਂ। ਹਾਂ।
ਭਾਜੀ, ਜਿਵੇਂ ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ ਤੁਸੀਂ, ਤਾਂ ਹੁਣ ਅੱਗੇ ਨਵੀਂ ਵੀ ਦੇਖ ਲਈ ਮਾਨ ਸਰਕਾਰ ਵੀ, ਤਿੰਨ ਸਾਲ ਹੀ ਹੋਏ ਨੇ, ਚਲੋ ਅਜੇ ਦੋ ਸਾਲ ਅਜੇ ਪਏ ਨੇ, ਉਦੋਂ ਤੱਕ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਕਿਵੇਂ ਲੱਗਿਆ, ਕੋਈ ਫਰਕ ਮਹਿਸੂਸ ਲੱਗਿਆ ਵੀ ਜਿਵੇਂ ਕਹਿ ਕੇ ਆਏ ਸੀ ਵੀ ਅਸੀਂ ਉਹ ਕੰਮ ਕਰਾਂਗੇ ਜਿਹੜੇ ਪਹਿਲਾਂ ਕਦੇ ਕਿਸੇ ਨੇ ਨਹੀਂ ਕੀਤੇ ਹੈਗੇ, ਕੋਈ ਇੱਦਾਂ ਦਾ ਕੰਮ ਲੱਗਦਾ ਨਜ਼ਰ 'ਚ ਹੋਇਆ ਹੋਵੇ?
ਸਰਕਾਰਾਂ ਕਹਿੰਦੀਆਂ ਸਾਰੀਆਂ ਹੀ ਹੁੰਦੀਆਂ ਨੇ, ਕਰਦੇ ਆਪਣੀ ਮਰਜ਼ੀ ਹੁੰਦੀ ਹੈ ਨਾ। ਜਦ ਸੱਤਾ 'ਚ ਆ ਜਾਂਦੇ ਫਿਰ ਪਹਿਲਾਂ ਕੁਛ ਹੋਰ ਹੁੰਦਾ, ਸੱਤਾ 'ਚ ਜਾਂਦੇ ਫਿਰ ਕੁਛ ਹੋਰ ਹੁੰਦਾ। ਵੈਸੇ ਠੀਕ ਆ।
ਮਤਲਬ ਉਹਨਾਂ ਦੇ ਮੁਕਾਬਲੇ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਵਧੀਆ।
ਜਿਵੇਂ ਮਤਲਬ ਕੋਈ ਬਿਜਲੀ ਬੁਜਲੀ ਵਾਲਾ ਹੋਰ ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਨੇ, ਉਹਨੂੰ ਲੈ ਕੇ ਦੱਸੋ ਵੀ ਉਹ ਠੀਕ ਹੈ ਫ੍ਰੀ ਵਾਲੀ ਦੇਣੀ ਕਿ ਜਿਵੇਂ ਕੋਈ ਯੂਨਿਟ ਵਗੈਰਾ 'ਚ ਰੇਟ ਘਟਾ ਦਿੰਦੇ ਜਾਂ ਉੱਦਾਂ ਸਿਸਟਮ ਚਾਹੀਦਾ ਸੀਗਾ ਕਿ ਆਹ ਆਹ ਸਿਸਟਮ ਠੀਕ ਹੈ?
ਨਹੀਂ ਨਹੀਂ ਠੀਕ ਆ ਵੀਰ, ਜਿਵੇਂ ਚੱਲ ਰਿਹਾ ਵਧੀਆ ਗੱਲ ਆ। ਹੁਣ ਸਰਕਾਰ ਗਰਮੀਆਂ ਨੇ, ਗਰਮੀਆਂ 'ਚ ਕੀ ਵੀ ਲਾਉਣਾ, ਏਸੀ ਕਿੱਥੋਂ ਚੱਲਣਾ, ਲਾਈਟ ਹੀ ਨਹੀਂ ਆਉਣੀ ਹੈ ਨਾ।
ਲਾਈਟ ਦੀ ਦਿੱਕਤ ਲੱਗਦੀ ਆ ਹੁਣ ਇੱਧਰ?
ਲਾਈਟ ਤਾਂ ਵੀਰੇ ਸਾਡਾ ਤਾਂ ਮਹੀਨਾ ਹੋ ਗਿਆ ਆਉਂਦੀ ਨਹੀਂ।
ਅੱਛਾ,
ਹੂੰ ਹੁਣ ਵੀ ਕੱਟੀ ਵੀ ਉਹ ਆ।
ਇਹ ਕਣਕ ਕਰਕੇ ਤਾਂ ਨਹੀਂ ਕੱਟੀ?
ਇਹ ਕਣਕ ਕਰ ਕੱਟ ਦਿੰਦੇ ਨੇ, ਉਹਨਾਂ ਕਰਕੇ ਕੱਟਦੇ ਨੇ।
ਅੱਛਾ ਅੱਛਾ, ਇਸ ਤੋਂ ਪਹਿਲਾਂ ਜਿਹੜੀ ਕੱਟ ਰਹੇ ਸੀਗੇ ਜੀ, ਵੈਸੇ ਕੱਟ ਲੱਗਦੇ ਸੀ?
ਨਹੀਂ, ਕੱਟ ਲੱਗ ਵੀ ਜਾਂਦਾ, ਨਹੀਂ ਵੀ ਲੱਗਦਾ।
ਹੂੰ।
ਹੂੰ ਕੋ
ਅੱਛਾ, ਮਤਲਬ ਪਹਿਲਾਂ ਗਰਮੀ ਚ ਆਉਂਦੀ ਰਹੀ ਹੈ ਜੀ, ਪਿਛਲੇ ਸਾਲਾਂ ਦੀ ਗੱਲ ਕਰੀਏ?
ਨਹੀਂ ਨਹੀਂ ਗਰਮੀਆਂ ਜਿਵੇਂ ਕੱਟੇ ਦਿੰਦੇ ਨੇ, ਹਰ ਇੱਕ ਵਾਰੀ ਕੱਟ ਦਿੰਦੇ ਨੇ।
ਹੂੰ,
ਗਰਮੀਆਂ ਦਾ ਕਣਕ ਕਰਕੇ ਕੱਟੇ ਦਿੰਦੇ ਹਨਾ।
ਠੀਕ ਹੈ।
ਹੂੰ
ਇੱਕ ਜਿਹੜੇ ਪਹਿਲਾਂ ਸੀਗੇ, ਜਿਵੇਂ ਜਿਵੇਂ ਕੈਪਟਨ ਸਰਕਾਰ ਵੀ ਦੇਖੀ ਤੁਸੀਂ, ਬਾਦਲ ਸਰਕਾਰ ਵੀ, ਉਹ ਕਹਿੰਦੇ ਵੀ ਕੰਮ ਕਰਦਾ ਸਾਰੇ ਸੜਕਾਂ ਅਸੀਂ ਬਣਾ ਕੇ ਗਏ ਆ, ਵੀ ਤੁਹਾਡੇ ਇੱਧਰ ਸੜਕਾਂ ਸੁੜਕਾਂ ਦਾ ਕੀ ਹਾਲ ਹੈ?
ਸੜਕ ਵੀਰੇ ਠੀਕ ਆ, ਵਧੀਆ ਸੜਕਾਂ ਦਾ ਹਾਲ ਆ। ਜਿਹੜੀਆਂ ਪੁਰਾਣੀਆਂ ਬਣੀਆਂ ਨੇ ਵਧੀਆ ਚੱਲ ਰਹੀਆਂ ਨੇ।
ਉਹੀ ਬਣੀਆਂ ਹੋਈਆਂ ਨੇ।
ਹਾਂ, ਹੁਣ ਮੇਨ ਹਾਈਵੇ ਬਣ ਰਿਹਾ ਵੀਰੇ, ਸਰਹੰਦ ਤੋਂ ਪਟਿਆਲਾ ਰੋਡ।
ਅੱਗੋਂ ਲੱਗਦਾ ਤੁਹਾਨੂੰ ਕਿ ਬਣੀ ਜਾਂਦੀ ਹੈ ਜੀ ਤੁਹਾਡੀ?
ਹੂੰ ਉਹ ਆ ਬਣ ਰਿਹਾ।
ਇਹਦੀ ਕਿੰਨੀ ਕੁ ਸਹੂਲਤ ਮਿਲੂਗੀ ਜੀ ਤੁਹਾਨੂੰ?
ਇਹਦੀ ਬਹੁਤ ਸਹੂਲਤ ਮਿਲੂ ਵੀਰੇ। ਕੋਈ ਉਹ ਦਿਨ ਲੰਘਦਾ ਜਿਹੜਾ ਵੀ ਇੱਥੇ ਨਾ ਹਾਦਸਾ ਹੋਵੇ, ਨਾ ਬੰਦਾ ਮਰਦਾ ਹੋਵੇ। ਜੇ ਰੋਡ ਵਧੀਆ ਬਣ ਗਿਆ ਤਾਂ ਵਧੀਆ ਸਹੂਲਤ ਚੀਜ਼ ਆ। ਹੂੰ
ਇੱਕ ਕਈ ਲੋਕ ਇਹ ਵੀ ਕਹਿੰਦੇ ਸੀ, ਤੁਹਾਡੇ ਇੱਧਰ ਲੱਖਾ ਸਿਧਾਣਾ ਵੀ ਆਇਆ ਸੀ ਹਨਾ, ਵੀ ਦਰਖਤ ਸਾਰੇ ਕੱਟਦੇ ਇੱਥੋਂ, ਤੇ ਜੇ ਦਰਖਤ ਨਾ ਕੱਟਦੇ ਫਿਰ ਰੋਡ ਨਹੀਂ ਸੀ ਬਣਨਾ ਹਨਾ।
ਦੇਖੋ ਦਰਖਤਾਂ ਦਾ ਵੀ ਹਾਂ ਦੇਖੋ ਦਰਖਤਾਂ ਦਾ ਵੀ ਨੁਕਸਾਨ ਹੈ ਹਨਾ, ਉਹ ਤਾਂ ਪੰਚਾਇਤਾਂ ਆਪਣੇ ਪਿੰਡ 'ਚ ਲਾ ਸਕਦੀਆਂ ਦਰਖਤ, ਪਰ ਮੇਨ ਜਿਹੜੀ ਸਮੱਸਿਆ ਤੀ ਇਹ ਹਾਈਵੇ ਦੀ ਵੱਧ ਤੀ। ਚਾਰ ਮਰ ਗਏ ਹੋਵੇ ਵਧੀਆ ਗੱਲ ਆ। ਜਿਹੜੇ ਰੋਜ਼ ਐਕਸੀਡੈਂਟ ਹੁੰਦੇ ਨੇ ਉਹ ਬਚਣਗੇ। ਕਈਆਂ ਦੇ ਜਵਾਨ ਪੁੱਤ ਮਰ ਗਏ, ਕਈ ਬਜ਼ੁਰਗ ਚਾਰ ਚਾਰ ਦਿਨ ਦੇ ਵਿੱਚ ਮਰਦੇ ਰਹੇ ਨੇ। ਠੀਕ ਹੈ ਨਾ। ਇਹ ਹੁਣ ਰੋਡ ਬਣ ਜੂਗਾ ਵਧੀਆ, ਚੱਲ ਘੱਟ ਜਾਣਗੇ, ਕੁਛ ਪਰਸੈਂਟ ਦਾ ਫਰਕ ਪਊਗਾ ਨਾ।
ਠੀਕ ਹੈ।
ਹਾਂ
ਅੰਮ੍ਰਿਤਪਾਲ ਵੀ ਐਨ ਐਸ ਏ ਵਧਾਤੀ ਸੀ ਉਹਦੀ, ਅੱਗੋਂ ਫਿਰ ਉਹਨਾਂ ਨੇ ਪਾਰਟੀ ਵੀ ਬਣਾਈ ਹੈ ਇੱਕ, ਤੁਹਾਡੇ ਇਲਾਕੇ 'ਚ ਕਿਵੇਂ ਦਾ ਹੰਗਾਰਾ ਅੰਮ੍ਰਿਤਪਾਲ ਨੂੰ?
ਵੀਰੇ ਸਹੀ ਹੋਆ, ਠੀਕ ਠੀਕ ਆ। ਜੇ ਅੱਜ ਵੀ ਵਧੀਆ ਗੱਲ ਆ ਅੰਮ੍ਰਿਤਪਾਲ। ਜਿਹੜੇ ਇੰਨੇ ਨਸ਼ਿਆਂ ਕਰਕੇ ਜਵਾਕ ਮਰ ਰਹੇ ਨੇ, ਸਾਡੇ ਏਰੀਏ 'ਚ ਪਰ ਨਸ਼ਾ ਬਹੁਤ ਘੱਟ ਆ ਫਤਿਹਗੜ੍ਹ ਸਾਹਿਬ 'ਚ। ਪਰ ਆਪਾਂ ਹੁਣ ਸੁਣਦੇ ਹੀ ਰਹਿੰਦੇ ਹਾਂ, ਟੀ ਵੀ ਸਵੇਰੇ ਖਬਰ ਲਾ ਲਓ ਤਾਂ ਨਸ਼ਿਆਂ ਦੀ ਵੱਧ ਗੱਲ ਆਉਂਦੀ ਆ। ਕਦੇ ਗੋਲੀ ਚੱਲ ਗਈ ਮਾਰਤੇ ਕਿਤੇ, ਕਿਤੇ ਕੁਛ ਹੋ ਗਿਆ ਹੈ ਨਾ, ਕੋਈ ਖਬਰ ਲਾ ਲਓ ਇਹੀ ਚੱਲਦੀ ਰਹਿੰਦੀ ਆ।
ਉਹ ਕੋਈ ਪਾਰਟੀ ਫੇਰ ਤੇ ਨਹੀਂ, ਉਹ ਤਾਂ ਆਪਣੇ ਕਹਿੰਦਾ ਵੀ ਹਾਂ ਲੋਕਾਂ ਦੇ ਜਵਾਕਾਂ ਨੂੰ ਨਸ਼ੇ ਛੱਡਣ ਬਾਰੇ ਕਹਿੰਦਾ, ਹੋਰ ਤਾਂ ਕੁਛ ਨਹੀਂ ਕਹਿੰਦਾ।
ਮਤਲਬ ਉਂਝ ਤੁਹਾਨੂੰ ਲੱਗਦਾ ਜ਼ਮੀਨੀ ਪੱਧਰ ਤੇ ਕੰਮ ਹੋ ਰਿਹਾ, ਜਿਵੇਂ ਮਤਲਬ ਕਾਰਵਾਈਆਂ ਕਰ ਰਹੇ ਨੇ ਨਸ਼ੇ ਵਾਲਿਆਂ ਦੇ ਉੱਤੇ, ਹੁਣ ਤਿੰਨ ਸਾਲਾਂ ਬਾਅਦ ਹੀ ਸ਼ੁਰੂ ਕਰਿਆ ਉਹਨਾਂ ਨੇ, ਪਰ ਹੋ ਰਿਹਾ ਲੱਗਦਾ?
ਹਾਂ, ਵਧੀਆ ਹੋ ਰਿਹਾ ਵੀਰੇ, ਵਧੀਆ ਗੱਲ ਆ, ਲੋਕਾਂ ਦੇ ਧੀ ਪੁੱਤ ਬਚ ਜਾਣਗੇ। ਪਰ ਸਾਡੇ ਜਿਹੜਾ ਚਿੱਟਾ ਚੁੱਟਾ ਬਹੁਤ ਘੱਟ ਆ ਸਾਡੇ ਸਾਡੇ ਏਰੀਏ 'ਚ ਇਹ ਨਹੀਂ ਚੀਜ਼ ਹੈਗੀ। ਹਾਂ।
ਇੱਧਰ ਮਤਲਬ ਉਂਝ ਹੋਰ ਚੀਜ਼ਾਂ ਨੇ ਜਿਹੜੀਆਂ ਜਿਵੇਂ ਲੀਗਲ ਆ ਸ਼ਰਾਬ, ਉਹ ਚੀਜ਼ਾਂ ਲੈਂਦੇ ਨੇ।
ਹਾਂ, ਉਹ ਤਾਂ ਲੀਗਲ ਆ ਗਿਆ, ਮਤਲਬ ਨੋਰਮਲ ਚੀਜ਼ਾਂ ਹਨਾ, ਪਰ ਵੈਸੇ ਵੀ ਇਹ ਚਿੱਟਾ ਗੋਲੀਆਂ ਗਾਲੀਆਂ ਤੇ ਬਚੇ ਵੇ ਨੇ। ਹਾਂ, ਹੋਰ
ਬਹੁਤ ਲੋਕ ਪੋਸਤ ਦੀ ਖੇਤੀ ਦੀ ਮੰਗ ਕਰਦੇ ਨੇ, ਉਹ ਠੀਕ ਹੈ?
ਵਧੀਆ ਹੋ ਜਾਵੇ ਯਾਰ, ਉਹ ਵੀ ਠੀਕ ਹੈ ਜੇ ਆ ਜਾਵੇ। ਹੁਣ ਬਾਹਰ ਤਾਂ ਕਰਦੇ ਹੀ ਨੇ ਹਨਾ, ਆਪਣੇ ਵਰਗੇ ਵੀ ਖਾ ਲਿਆ ਕਰਨਗੇ। ਭੈਣ ਚੋ ਖੂਨ ਬਲੱਡ ਵੱਧਦੇ ਹੀ ਰਹਿੰਦੇ ਨੇ ਅੱਜ ਕੱਲ੍ਹ ਹਨਾ, ਕਹਿ ਦਿੰਦੇ ਨੇ ਵੀ ਹਾਂ feem ਨਾਲ ਸੈੱਟ ਰਹਿੰਦਾ ਕੰਮ, ਨਹੀਂ ਦਾਰੂ ਪੀ ਕੇ ਅਟੈਕ ਆ ਜਾਂਦਾ।
ਇਹ ਮਤਲਬ ਜਿਵੇਂ ਕਿਸਾਨਾਂ ਨੂੰ ਫਾਇਦਾ ਹੋਊਗਾ ਜੀ ਜੇ ਖੇਤੀ ਹੁੰਦੀ ਹੈ?
ਵੀਰੇ ਆਪਾਂ ਕਿਹੜਾ ਕਿਸਾਨੀ ਨਾਲ ਜੁੜੇ ਪਏ ਹਾਂ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹਨਾ ਵੀ ਇਹਦਾ ਕੀ ਰੇਟ ਆ, ਉਹਨਾਂ ਦਾ ਕੀ ਰੇਟ ਆ ਹਨਾ। ਹੂੰ।
ਧੰਨਵਾਦ। ਬਾਬਾ ਜੀ, ਕੀ ਨਾਮ ਤੁਹਾਡਾ?
ਜਰਨੈਲ ਸਿੰਘ ਹੈ ਜੀ।
ਬਾਬਾ ਜੀ, ਸਾਰੀਆਂ ਸਰਕਾਰਾਂ ਦੇਖ ਲਈਆਂ, ਹੁਣ ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰਕਾਰ ਆ ਹਰ ਇੱਕ ਪੱਖੋਂ ਜੀ।
ਕਿਹੜੇ ਪੱਖੋਂ ਜੀ? ਮਤਲਬ ਕੋਈ ਇਦਾਂ ਦਾ ਕੰਮ ਦੱਸੋ ਵੀ ਜਿਹੜਾ ਪਹਿਲਾਂ ਕਿਸੇ ਨੇ ਨਹੀਂ ਕੀਤਾ, ਇਹ ਕਰ ਗਏ।
ਦੇਖੋ ਜੀ, ਇੱਕ ਤਾਂ ਜਿਹੜੀ ਛੇ ਸੌ ਯੂਨਿਟ ਮਿਲਦੀ ਆਪਾਂ ਨੂੰ, ਹਰ ਇੱਕ ਨੂੰ ਆ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਹਰ ਇੱਕ ਨੂੰ ਮਿਲਦੀ ਆ, ਉਹ ਬਹੁਤ ਵਧੀਆ ਗੱਲ ਆ ਜੀ ਇਹ ਸਰਕਾਰ ਵੱਲੋਂ।
ਗਰਮੀ ਦੇ ਵਿੱਚ ਬਿੱਲ ਬੁੱਲ ਆਉਂਦਾ ਆਊਗਾ ਫਿਰ ਲੱਗਦਾ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ ਹੁੰਦਾ ਜੀ, ਬਿੱਲ ਠੀਕ ਆ ਸਾਰਿਆਂ ਦਾ, ਜ਼ੀਰੋ ਆ ਜੀ।
ਉਹ ਤੋਂ ਇਲਾਵਾ ਜਿਵੇਂ ਇਹਨਾਂ ਨੇ ਔਰਤਾਂ ਦਾ ਵੀ ਹਜ਼ਾਰ ਰੁਪਇਆ ਗਿਆ ਸੀ, ਤੁਹਾਨੂੰ ਉਮੀਦ ਲੱਗਦੀ ਹੈ ਦੋ ਸਾਲ ਰਹਿ ਗਏ ਦੇਣਗੇ?
ਹਾਂਜੀ ਹਾਂ, ਉਮੀਦ ਹੈਗੀ ਆ ਪੂਰੀ ਜੀ, ਦੇਣਗੇ ਜੀ।
ਤੇ ਜਿਹੜੇ ਪਹਿਲਾਂ ਸੀਗੀ, ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਹਾਲਾਤ ਠੀਕ ਨਹੀਂ ਹੈਗੇ ਹਨਾ, ਪਾਰਟੀ ਇੱਧਰ ਉੱਧਰ ਹੋਈ ਪਈ ਹੈ, ਉਹ ਕਹਿੰਦੇ ਵੀ ਪੰਥ ਦੀ ਪਾਰਟੀ ਹੈ, ਸੁਖਬੀਰ ਬਾਦਲ ਹੁਣੀ ਕਹਿੰਦੇ ਵੀ ਪੰਥ ਨੂੰ ਬਚਾਓ, ਤੁਸੀਂ ਕਿਵੇਂ ਦੇਖਦੇ ਹੋ ਪੰਥ ਨੂੰ?
ਦੇਖੋ ਜੀ, ਜਿਹੜੀਆਂ ਵੀ ਪਾਰਟੀਆਂ ਆਈਆਂ ਨੇ, ਜਦੋਂ ਜਦੋਂ ਵੀ ਜਿਹੜੇ ਜਿਹੜੇ ਪਲਾਨ ਉਹਨਾਂ 'ਚ ਆਏ ਨੇ, ਠੀਕ ਰਹੇ ਨੇ। ਆਪਾਂ ਕਿਸੇ ਸਰਕਾਰ ਨੂੰ ਗਲਤ ਨਹੀਂ ਕਹਿਣਾ ਚਾਹੁੰਦੇ, ਹਰ ਇੱਕ ਸਰਕਾਰ ਆਪਣੇ ਪੱਖੋਂ ਠੀਕ ਕਰਦੀ ਹੁੰਦੀ ਆ।
ਨਹੀਂ, ਮਤਲਬ ਜਿਵੇਂ ਪੰਥ ਦੀ ਕਹਿੰਦੇ ਪਾਰਟੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਤੇ ਉਹਨੂੰ ਮਜ਼ਬੂਤ ਕਰਨਾ ਚਾਹੀਦਾ ਹੈ, ਤੁਹਾਨੂੰ ਲੱਗਦਾ?
ਦੇਖੋ ਜੀ, ਹਰ ਇੱਕ ਪਾਵਰ ਇਹ ਲੋਕਾਂ ਦੇ ਹੱਥ 'ਚ ਹੈ ਜੀ।
ਤੁਹਾਡੇ ਪਿੰਡ 'ਚ ਕਿਵੇਂ ਦਾ ਹੁੰਗਾਰਾ ਅਕਾਲੀ ਦਲ ਨੂੰ?
ਦੇਖੋ ਜੀ, ਆਪਾਂ ਕਹਿ ਨਹੀਂ ਸਕਦੇ ਕੁਛ ਵੀ, ਜਿਹੜੀ ਵੋਟਰ ਆ ਨਾ, ਉਹ ਤਾਂ ਆਪਣੇ ਮਨੋਂ ਆ ਜੀ।
ਹੂੰ ਇਹ ਲੋਕਾਂ ਦੀ ਗੱਲ ਕਰਦਾ, ਜਿਵੇਂ ਲੋਕ ਨਹੀਂ ਜੁੜੇ ਹੁੰਦੇ ਸਿੱਧੇ ਤੌਰ ਤੇ ਪਾਰਟੀਆਂ ਨਾਲ।
ਨਹੀਂ ਨਹੀਂ, ਉੱਦਾਂ ਕੋਈ ਇਹੋ ਜਿਹੀ ਨਹੀਂ, ਹਰ ਇੱਕ ਮਤਲਬ ਆਪਣੇ ਆਪਣੇ ਲੇਵਲ 'ਤੇ ਟਿਕਿਆ ਬੰਦਾ, ਕੋਈ ਅਕਾਲੀ ਦਲ ਨਾਲ ਆ, ਕੋਈ ਕਾਂਗਰਸ ਨਾਲ ਆ, ਕੋਈ ਆਪ aam admi party ਨਾਲ।
ਉੱਪਰੋਂ ਨਰਿੰਦਰ ਮੋਦੀ ਕਿਵੇਂ ਲੱਗਿਆ, ਤੀਜੀ ਵਾਰ ਆ ਗਏ?
ਵਧੀਆ ਜੀ, ਉਹ ਵੀ ਠੀਕ ਆ। ਹਾਂਜੀ ਹਾਂ।
ਤਾਂ ਨੜੀਨਾ ਕਲਾਂ ਦੇ ਲੋਕਾਂ ਨੇ ਵੱਖ-ਵੱਖ ਆਪਣੇ ਵਿਚਾਰ ਰੱਖੇ ਨੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ, ਖਾਸ ਤੌਰ ਦੇ ਉੱਤੇ ਮਾਨ ਸਰਕਾਰ ਦੇ ਨਾਲ ਵੀ ਕਈ ਪੱਖਾਂ ਤੋਂ ਸੰਤੁਸ਼ਟ ਨਜ਼ਰ ਆ ਰਹੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ ਤੇ ਖਾਸ ਤੌਰ ਦੇ ਉੱਤੇ ਮੰਗਾਂ ਵੀ ਰੱਖੀਆਂ ਨੇ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, fathegarh sahib.